ਇਸ ਵਕਤ ਮੇਰੇ ਨਾਲ ਸੀਨੀਅਰ ਡਿਪਟੀ ਮੇਅਰ ਕੁਲਜੀਤ ਸਿੰਘ ਸੰਧੂ ਨੇ। ਸੰਧੂ ਸਾਹਿਬ, ਕੀ ਕਹੋਗੇ? ਸਭ ਤੋਂ ਪਹਿਲਾਂ ਸੀਨੀਅਰ ਡਿਪਟੀ ਮੇਅਰ, ਡਰ ਸੀਗਾ ਇੱਕ, ਕਿਉਂਕਿ ਜਿਸ ਤਰੀਕੇ ਨਾਲ ਬਹੁਤ ਕੁਝ ਚੱਲ ਰਿਹਾ ਸੀ 2-3 ਮਹੀਨੇ 'ਚ, ਨੀਂਦ ਤਾਂ ਮੈਨੂੰ ਲੱਗਦਾ ਤੁਹਾਨੂੰ ਵੀ ਨਹੀਂ ਆਈ ਹੋਣੀ ਇੰਨੇ ਦਿਨ ਤੱਕ ਕਿ ਹੋ ਕੀ ਰਿਹਾ ਸੀਗਾ।
ਨਹੀਂ, ਮੈਨੂੰ ਕੋਈ ਡਰ ਨਹੀਂ ਸੀਗਾ। ਸਾਡੇ ਪਿੱਛੇ ਮੋਦੀ ਜੀ, ਨਰਿੰਦਰ ਮੋਦੀ ਸਾਡੇ ਪ੍ਰਧਾਨ ਮੰਤਰੀ ਲੱਗੇ ਹੋਏ ਹੈ, ਠੀਕ ਹੈ ਜੀ, ਸਾਡੀ ਪੂਰੀ ਸਰਕਾਰ ਲੱਗੀ ਹੋਈ ਹੈ, ਤਾਂ ਕਿਸ ਚੀਜ਼ ਦਾ ਡਰ ਹੈ ਸਾਨੂੰ? ਸਾਡੇ ਕੋਲ ਨੰਬਰ ਜ਼ਿਆਦਾ ਸੀਗੇ, ਤੁਹਾਡੇ ਸਾਹਮਣੇ ਅੱਜ ਬਿਲਕੁਲ ਕਲੀਅਰ ਜੋ ਹੈ, ਤੁਹਾਡੇ ਸਾਹਮਣੇ ਹੈ ਜੋ ਵੀ ਹੈ। ਬਲਕਿ ਉਹਨਾਂ ਦੀ ਜਿਹੜੀ ਹੈਗੀ, ਉਹਨਾਂ ਨੇ ਇੱਕ ਜਿਹੜੀ ਵੋਟ ਕੀਤੀ ਹੈ, ਤੁਹਾਨੂੰ ਪਤਾ ਹੀ ਹੈ ਸਾਰਾ।
ਕੀ ਲੱਗਦਾ ਕਿਹਨੇ ਕੀਤੀ ਹੋਣੀ ਹੈ? ਕੋਈ ਟੱਚ ਸੀਗਾ ਇਹੋ ਜਿਹਾ ਬੰਦਾ?
ਨਹੀਂ, ਸਾਨੂੰ ਇਹੋ ਜਿਹਾ ਕੁਝ ਨਹੀਂ ਪਤਾ। ਉਹਨਾਂ ਦੀ ਪਾਰਟੀ 'ਚ ਜਿਹੜਾ ਹੈਗਾ ਇੰਡੀਆ ਗਠਬੰਧਨ 'ਚ ਉਹਨਾਂ ਨੇ ਆਪਸ 'ਚ ਪਤਾ ਨਹੀਂ ਕਿਆ ਕਰਿਆ ਕਿਆ ਨਹੀਂ, ਉਹਨਾਂ ਨੂੰ ਜ਼ਿਆਦਾ ਅੱਛੇ ਤਰੀਕੇ ਨਾਲ ਪਤਾ ਹੋਊਗਾ, ਤੁਸੀਂ ਪੁੱਛ ਲਿਓ।
ਪਤਾ ਤਾਂ ਇਹ ਵੀ ਨਹੀਂ ਸੀਗਾ ਕਿ ਤਿੰਨ ਪਾਰਸ਼ਦ ਉਧਰੋਂ ਆ ਰਹੇ ਨੇ ਇੱਥੇ, ਉਹ ਵੀ ਨਹੀਂ ਪਤਾ ਸੀ।
ਨਹੀਂ, ਉਹਨਾਂ ਦੀ ਇੱਛਾ ਹੈ ਕਿ ਉਹਨਾਂ ਦੇ ਜਿਹੜੀ ਹੈਗਾ ਮੋਦੀ ਜੀ ਦੇ ਕੰਮਾਂ ਤੋਂ ਉਹ ਸੰਤੁਸ਼ਟ ਨੇ, ਤਾਂ ਉਹ ਆਏ ਹੈ, welcome ਹੈ ਉਹਨਾਂ ਦਾ।
ਤੁਸੀਂ ਮੋਦੀ ਜੀ ਦੇ ਕੰਮਾਂ ਤੋਂ ਉਹ ਸੰਤੁਸ਼ਟ ਨੇ, ਹੁਣ ਤੁਸੀਂ ਕਿਵੇਂ ਸੰਤੁਸ਼ਟ ਕਰੋਗੇ ਚੰਡੀਗੜ੍ਹ ਜਨਤਾ ਨੂੰ, ਕੀ ਕੰਮ ਕਰਾਓਗੇ?
ਮੈਂ ਆਪਣੇ ਵੱਲੋਂ ਪੂਰਾ ਕੋਸ਼ਿਸ਼ ਜ਼ੋਰ ਲਾਉਂਗਾ, ਜਿਹੜੇ ਵੀ ਮੁੱਦੇ ਹੋਣਗੇ ਪਿੰਡਾਂ ਤੋਂ, ਕਲੋਨੀਆਂ ਚੋਂ, ਸ਼ਹਿਰ ਤੋਂ, ਜਿਹੜੇ ਮੁੱਦੇ ਹੋਣਗੇ ਆਪਾਂ ਮਿਲ ਜੁਲ ਕੇ ਜਿਹੜਾ ਹੈ ਕੰਮ ਕਰਾਂਗੇ।
ਮਿਲ ਜੁਲ ਕੇ ਸਭ ਤੋਂ ਪਹਿਲਾਂ ਕੀ ਤਿਆਰੀ ਰਹੇਗੀ? ਕੂੜੇ ਦਾ ਢੇਰ ਤੁਹਾਡੇ ਬਿਲਕੁਲ ਸਾਹਮਣੇ ਹੀ ਹੈ, ਜ਼ਿਆਦਾ ਦੂਰ ਨਹੀਂ ਹੈਗੇ ਤੁਹਾਡੇ।
ਤੁਸੀਂ ਦੇਖਿਆ ਹੋਊਗਾ ਜਿਹੜਾ ਕੂੜੇ ਦਾ ਢੇਰ ਹੈ, ਮੈਂ ਜ਼ਿਆਦਾ ਅੱਛੀ ਤਰ੍ਹਾਂ ਜਾਣਦਾ, ਸਾਡੀ ਤਾਂ ਜ਼ਮੀਨ ਹੈ ਡੱਡੂ ਮਾਜਰਾ ਨਾਲ ਹੀ, ਮੈਂ ਤਕਰੀਬਨ ਉੱਥੇ ਨੂੰ ਲੱਗਦਾ ਤਕਰੀਬਨ ਜਦ ਖੇਤ ਜਾਣਾ ਹੁੰਦਾ, ਤਾਂ ਤੁਸੀਂ ਦੇਖਿਆ ਹੀ ਹੈ ਕਿੰਨਾ, ਮੈਨੂੰ ਲੱਗਦਾ ਵੀ 75% ਤਾਂ ਹੈ ਹੀ ਨਹੀਂ, ਖਤਮ ਹੋ ਗਿਆ, 25% ਰਹਿ ਗਿਆ। ਉਹ ਸਾਡੀ ਪਾਰਟੀ ਨੇ ਕਰਿਆ, ਪਹਿਲੇ ਵੀ ਆਪਾਂ ਕਰਾਂਗੇ।
ਸਾਰੇ ਸ਼ਹਿਰ ਦੀ ਗੱਲ ਕਰਦੇ ਨੇ, ਆਸ-ਪਾਸ ਲੱਗਦੇ ਪਿੰਡਾਂ ਦੀ ਕੋਈ ਗੱਲ ਨਹੀਂ ਕਰਦਾ, ਉਹਨਾਂ ਲਈ ਕੀ ਕਰੋਗੇ? ਤੇ ਮੈਂ ਪਹਿਲਾਂ ਵੀ ਸਵਾਲ ਚੁੱਕਿਆ ਸੀ, ਤੁਸੀਂ ਵੀ ਚੁੱਕਦੇ ਰਹੇ ਹੋ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ ਧਨਾਸ ਸਾਈਡ, ਉਹ ਕਿਵੇਂ ਠੀਕ ਕਰੋਗੇ? ਹੁਣ ਤਾਂ ਤੁਸੀਂ ਮਤਲਬ ਪੋਜੀਸ਼ਨ ਤੇ ਆ ਗਏ ਹੋ, ਪਹਿਲਾਂ ਵੀ ਪੋਜੀਸ਼ਨ ਤੇ ਸੀਗੇ, ਹੁਣ ਆਵਾਜ਼ ਚੱਕੋਗੇ ਤਾਂ ਪੁਲਿਸ ਪ੍ਰਸ਼ਾਸਨ ਸੁਣੂਗਾ ਕਿ ਨਹੀਂ ਸੁਣੂਗਾ?
ਪਹਿਲੇ ਵੀ ਸੁਣਦੀ ਸੀਗੀ, ਅੱਗੇ ਵੀ ਹੁਣ ਵੀ ਸੁਣੇਗੀ, ਚਿੰਤਾ ਨਾ ਕਰੋ, ਸਾਰਾ ਠੀਕ ਹੋਏਗਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਇਹ ਸੀਗੇ ਕੁਲਜੀਤ ਸਿੰਘ ਸੰਧੂ, ਸੀਨੀਅਰ ਡਿਪਟੀ ਮੇਅਰ, ਜਿਹੜੇ ਬਣ ਚੁੱਕੇ ਨੇ, ਆਪਣੀ ਕੁਰਸੀ ਤੇ ਬਹਿ ਚੁੱਕੇ ਨੇ। ਹੁਣ ਦੇਖਣਾ ਹੋਵੇਗਾ ਤਾਲਮੇਲ ਕਿਸ ਤਰੀਕੇ ਦਾ ਰਹਿੰਦਾ ਹੈ, ਖਾਸ ਤੌਰ ਤੇ ਬੀਜੇਪੀ ਦਾ ਸੀਨੀਅਰ ਡਿਪਟੀ ਮੇਅਰ, ਡਿਪਟੀ ਮੇਅਰ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਮੇਅਰ, ਤਾਲਮੇਲ ਕਿੱਡਾ ਕੁ ਵੱਡਾ ਰਹਿੰਦਾ ਤੇ ਵੱਡਾ ਚੈਲੰਜ ਲੋਕ ਸਭਾ ਚੋਣਾਂ ਵੀ ਨੇ ਜਿਹੜੀਆਂ ਇਸ ਵਾਰ ਹੋਣ ਜਾ ਰਹੀਆਂ ਨੇ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਇਸ ਵਕਤ ਮੇਰੇ ਨਾਲ ਸੀਨੀਅਰ ਡਿਪਟੀ ਮੇਅਰ ਕੁਲਜੀਤ ਸਿੰਘ ਸੰਧੂ ਨੇ। ਸੰਧੂ ਸਾਹਿਬ, ਕੀ ਕਹੋਗੇ? ਸਭ ਤੋਂ ਪਹਿਲਾਂ ਸੀਨੀਅਰ ਡਿਪਟੀ ਮੇਅਰ, ਡਰ ਸੀਗਾ ਇੱਕ, ਕਿਉਂਕਿ ਜਿਸ ਤਰੀਕੇ ਨਾਲ ਬਹੁਤ ਕੁਝ ਚੱਲ ਰਿਹਾ ਸੀ 2-3 ਮਹੀਨੇ 'ਚ, ਨੀਂਦ ਤਾਂ ਮੈਨੂੰ ਲੱਗਦਾ ਤੁਹਾਨੂੰ ਵੀ ਨਹੀਂ ਆਈ ਹੋਣੀ ਇੰਨੇ ਦਿਨ ਤੱਕ ਕਿ ਹੋ ਕੀ ਰਿਹਾ ਸੀਗਾ।
ਨਹੀਂ, ਮੈਨੂੰ ਕੋਈ ਡਰ ਨਹੀਂ ਸੀਗਾ। ਸਾਡੇ ਪਿੱਛੇ ਮੋਦੀ ਜੀ, ਨਰਿੰਦਰ ਮੋਦੀ ਸਾਡੇ ਪ੍ਰਧਾਨ ਮੰਤਰੀ ਲੱਗੇ ਹੋਏ ਹੈ, ਠੀਕ ਹੈ ਜੀ, ਸਾਡੀ ਪੂਰੀ ਸਰਕਾਰ ਲੱਗੀ ਹੋਈ ਹੈ, ਤਾਂ ਕਿਸ ਚੀਜ਼ ਦਾ ਡਰ ਹੈ ਸਾਨੂੰ? ਸਾਡੇ ਕੋਲ ਨੰਬਰ ਜ਼ਿਆਦਾ ਸੀਗੇ, ਤੁਹਾਡੇ ਸਾਹਮਣੇ ਅੱਜ ਬਿਲਕੁਲ ਕਲੀਅਰ ਜੋ ਹੈ, ਤੁਹਾਡੇ ਸਾਹਮਣੇ ਹੈ ਜੋ ਵੀ ਹੈ। ਬਲਕਿ ਉਹਨਾਂ ਦੀ ਜਿਹੜੀ ਹੈਗੀ, ਉਹਨਾਂ ਨੇ ਇੱਕ ਜਿਹੜੀ ਵੋਟ ਕੀਤੀ ਹੈ, ਤੁਹਾਨੂੰ ਪਤਾ ਹੀ ਹੈ ਸਾਰਾ।
ਕੀ ਲੱਗਦਾ ਕਿਹਨੇ ਕੀਤੀ ਹੋਣੀ ਹੈ? ਕੋਈ ਟੱਚ ਸੀਗਾ ਇਹੋ ਜਿਹਾ ਬੰਦਾ?
ਨਹੀਂ, ਸਾਨੂੰ ਇਹੋ ਜਿਹਾ ਕੁਝ ਨਹੀਂ ਪਤਾ। ਉਹਨਾਂ ਦੀ ਪਾਰਟੀ 'ਚ ਜਿਹੜਾ ਹੈਗਾ ਇੰਡੀਆ ਗਠਬੰਧਨ 'ਚ ਉਹਨਾਂ ਨੇ ਆਪਸ 'ਚ ਪਤਾ ਨਹੀਂ ਕਿਆ ਕਰਿਆ ਕਿਆ ਨਹੀਂ, ਉਹਨਾਂ ਨੂੰ ਜ਼ਿਆਦਾ ਅੱਛੇ ਤਰੀਕੇ ਨਾਲ ਪਤਾ ਹੋਊਗਾ, ਤੁਸੀਂ ਪੁੱਛ ਲਿਓ।
ਪਤਾ ਤਾਂ ਇਹ ਵੀ ਨਹੀਂ ਸੀਗਾ ਕਿ ਤਿੰਨ ਪਾਰਸ਼ਦ ਉਧਰੋਂ ਆ ਰਹੇ ਨੇ ਇੱਥੇ, ਉਹ ਵੀ ਨਹੀਂ ਪਤਾ ਸੀ।
ਨਹੀਂ, ਉਹਨਾਂ ਦੀ ਇੱਛਾ ਹੈ ਕਿ ਉਹਨਾਂ ਦੇ ਜਿਹੜੀ ਹੈਗਾ ਮੋਦੀ ਜੀ ਦੇ ਕੰਮਾਂ ਤੋਂ ਉਹ ਸੰਤੁਸ਼ਟ ਨੇ, ਤਾਂ ਉਹ ਆਏ ਹੈ, welcome ਹੈ ਉਹਨਾਂ ਦਾ।
ਤੁਸੀਂ ਮੋਦੀ ਜੀ ਦੇ ਕੰਮਾਂ ਤੋਂ ਉਹ ਸੰਤੁਸ਼ਟ ਨੇ, ਹੁਣ ਤੁਸੀਂ ਕਿਵੇਂ ਸੰਤੁਸ਼ਟ ਕਰੋਗੇ ਚੰਡੀਗੜ੍ਹ ਜਨਤਾ ਨੂੰ, ਕੀ ਕੰਮ ਕਰਾਓਗੇ?
ਮੈਂ ਆਪਣੇ ਵੱਲੋਂ ਪੂਰਾ ਕੋਸ਼ਿਸ਼ ਜ਼ੋਰ ਲਾਉਂਗਾ, ਜਿਹੜੇ ਵੀ ਮੁੱਦੇ ਹੋਣਗੇ ਪਿੰਡਾਂ ਤੋਂ, ਕਲੋਨੀਆਂ ਚੋਂ, ਸ਼ਹਿਰ ਤੋਂ ਜਿਹੜੇ ਮੁੱਦੇ ਹੋਣਗੇ, ਆਪਾਂ ਮਿਲ ਜੁਲ ਕੇ ਜਿਹੜਾ ਹੈ ਕੰਮ ਕਰਾਂਗੇ।
ਮਿਲ ਜੁਲ ਕੇ ਸਭ ਤੋਂ ਪਹਿਲਾਂ ਕੀ ਤਿਆਰੀ ਰਹੇਗੀ? ਕੂੜੇ ਦਾ ਢੇਰ ਤੁਹਾਡੇ ਬਿਲਕੁਲ ਸਾਹਮਣੇ ਹੀ ਹੈ, ਜ਼ਿਆਦਾ ਦੂਰ ਨਹੀਂ ਹੈਗੇ ਤੁਹਾਡੇ।
ਤੁਸੀਂ ਦੇਖਿਆ ਹੋਊਗਾ ਜਿਹੜਾ ਕੂੜੇ ਦਾ ਢੇਰ ਹੈ, ਮੈਂ ਜ਼ਿਆਦਾ ਅੱਛੀ ਤਰ੍ਹਾਂ ਜਾਣਦਾ, ਸਾਡੀ ਤਾਂ ਜ਼ਮੀਨ ਹੈ ਡੱਡੂ ਮਾਜਰਾ ਨਾਲ ਹੀ। ਮੈਂ ਤਕਰੀਬਨ ਉੱਥੇ ਨੂੰ ਲੱਗਦਾ ਤਕਰੀਬਨ ਜਦ ਖੇਤ ਜਾਣਾ ਹੁੰਦਾ, ਤਾਂ ਤੁਸੀਂ ਦੇਖਿਆ ਹੀ ਹੈ ਕਿੰਨਾ, ਮੈਨੂੰ ਲੱਗਦਾ ਵੀ 75% ਤਾਂ ਹੈ ਹੀ ਨਹੀਂ, ਖਤਮ ਹੋ ਗਿਆ, 25% ਰਹਿ ਗਿਆ। ਉਹ ਸਾਡੀ ਪਾਰਟੀ ਨੇ ਕਰਿਆ ਪਹਿਲੇ ਵੀ, ਆਪਾਂ ਕਰਾਂਗੇ।
ਸਾਰੇ ਸ਼ਹਿਰ ਦੀ ਗੱਲ ਕਰਦੇ ਨੇ, ਆਸ-ਪਾਸ ਦੇ ਲੱਗਦੇ ਪਿੰਡਾਂ ਦੀ ਕੋਈ ਗੱਲ ਨਹੀਂ ਕਰਦਾ। ਉਹਨਾਂ ਲਈ ਕੀ ਕਰੋਗੇ? ਤੇ ਮੈਂ ਪਹਿਲਾਂ ਵੀ ਸਵਾਲ ਚੁੱਕਿਆ ਸੀ, ਤੁਸੀਂ ਵੀ ਚੁੱਕਦੇ ਰਹੇ ਹੋ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ ਧਨਾਸ ਸਾਈਡ, ਉਹ ਕਿਵੇਂ ਠੀਕ ਕਰੋਗੇ? ਹੁਣ ਤਾਂ ਤੁਸੀਂ ਮਤਲਬ ਪੋਜੀਸ਼ਨ ਤੇ ਆ ਗਏ ਹੋ, ਪਹਿਲਾਂ ਵੀ ਪੋਜੀਸ਼ਨ ਤੇ ਸੀਗੇ, ਹੁਣ ਆਵਾਜ਼ ਚੱਕੋਗੇ ਤਾਂ ਪੁਲਿਸ ਪ੍ਰਸ਼ਾਸਨ ਸੁਣੂਗਾ ਕਿ ਨਹੀਂ ਸੁਣੂਗਾ?
ਪਹਿਲੇ ਵੀ ਸੁਣਦੀ ਸੀਗੀ, ਅੱਗੇ ਵੀ ਹੁਣ ਵੀ ਸੁਣੇਗੀ, ਚਿੰਤਾ ਨਾ ਕਰੋ, ਸਾਰਾ ਠੀਕ ਹੋਏਗਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਇਹ ਸੀਗੇ ਕੁਲਜੀਤ ਸਿੰਘ ਸੰਧੂ, ਸੀਨੀਅਰ ਡਿਪਟੀ ਮੇਅਰ, ਜਿਹੜੇ ਬਣ ਚੁੱਕੇ ਨੇ, ਆਪਣੀ ਕੁਰਸੀ ਤੇ ਬਹਿ ਚੁੱਕੇ ਨੇ। ਹੁਣ ਦੇਖਣਾ ਹੋਵੇਗਾ ਤਾਲਮੇਲ ਕਿਸ ਤਰੀਕੇ ਦਾ ਰਹਿੰਦਾ ਹੈ, ਖਾਸ ਤੌਰ ਤੇ ਬੀਜੇਪੀ ਦਾ senior deputy mayor, deputy mayor ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਮੇਅਰ, ਤਾਲਮੇਲ ਕਿੱਡਾ ਕੁ ਵੱਡਾ ਰਹਿੰਦਾ ਤੇ ਵੱਡਾ ਚੈਲੰਜ ਲੋਕ ਸਭਾ ਚੋਣਾਂ ਵੀ ਨੇ ਜਿਹੜੀਆਂ ਇਸ ਵਾਰ ਹੋਣ ਜਾ ਰਹੀਆਂ ਨੇ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।